ਹਾਂਜੀ, ਸਾਰੇ ਵੀਰਾਂ ਦਾ ਸਵਾਗਤ ਹੈ ਜੀ ਆਪਣੇ Chouhan dairy farm ਤੇ। ਅੱਜ ਦੀ ਵੀਡੀਓ ਜ਼ਿਲ੍ਹਾ ਬਠਿੰਡਾ ਤੋਂ ਹੋਣ ਜਾ ਰਹੀ ਹੈ ਜੀ, ਪਿੰਡ ਖਿਆਲੀਵਾਲਾ, ਜ਼ਿਲ੍ਹਾ ਬਠਿੰਡਾ। ਹਾਂਜੀ, ਇੱਥੇ ਵੀਰ ਦੇ ਕੋਲ ਇੱਕ ਵੱਛੀ, ਬਹੁਤ ਸੋਹਣੀ ਵੱਛੀ ਹੈ, ਤੇ ਇੱਕ ਕੱਟਾ, ਦੋਨੋਂ ਸੇਲ ਹੈ ਜੀ। ਬਾਕੀ ਤੁਸੀਂ ਇਹ ਵੱਛੀ ਵੇਖ ਸਕਦੇ ਹੋ, ਇੱਕ ਵੱਛੀ ਤੇ ਇੱਕ ਕੱਟਾ ਦੋਨੋਂ ਸੇਲ ਹੈ ਵੀਰ ਕੋਲੇ। ਤੇ ਇਹ ਵੱਛੀ ਹੈ ਤੇ ਇਸ ਦੇ ਨਾਲ ਹੀ ਜੋ ਇਹ ਵਾਲਾ ਕੱਟਾ ਸੇਲ ਕੀਤਾ ਵੀਰ ਨੇ। ਤੇ ਇਹਨਾਂ ਦੀ ਉਮਰ ਹੈਗੀ ਹੈ ਜੀ, ਕੱਟੇ ਦੀ 8 ਮਹੀਨੇ ਆ, ਤੇ ਜੋ ਤੁਹਾਨੂੰ ਵੱਛੀ ਵਿਖਾਈ ਆ ਉਸ ਦੀ ਉਮਰ ਹੈਗੀ ਆ 5 ਮਹੀਨੇ। ਹਾਂਜੀ, ਵੱਛੀ 5 ਮਹੀਨਿਆਂ ਦੀ ਹੈ ਤੇ ਕੱਟਾ 8 ਮਹੀਨਿਆਂ ਦਾ, ਦੋਨੋਂ ਸੇਲ ਹੈ। ਤੇ ਪਿੰਡ ਖਿਆਲੀਵਾਲਾ, ਜ਼ਿਲ੍ਹਾ ਬਠਿੰਡਾ। ਵੀਰ ਦਾ ਨੰਬਰ ਸਕਰੀਨ ਦੇ ਉੱਪਰ ਦਿੱਤਾ ਹੋਇਆ, ਤੁਸੀਂ ਇਸ ਨੰਬਰ ਤੇ ਸੰਪਰਕ ਕਰਕੇ ਗੱਲਬਾਤ ਕਰ ਸਕਦੇ ਹੋ ਤੇ ਮੁੱਲ ਤੈਅ ਕਰ ਸਕਦੇ ਹੋ। ਅਗਰ ਤੁਸੀਂ ਵੀ ਆਪਣੀ ਕਿਸੇ ਵੀ ਜਾਨਵਰ ਦੀ ਵੀਡੀਓ ਸਾਡੇ YouTube channel, WhatsApp, Facebook page ਤੇ ਪਾਉਣੀ ਚਾਹੁੰਦੇ ਹੋ ਤਾਂ ਸਾਨੂੰ ਉੱਪਰ ਦਿੱਤੇ ਹੋਏ ਨੰਬਰ 600 ਪੂਰਾ 6724360 ਇਸ ਨੰਬਰ ਤੇ WhatsApp ਕਰ ਸਕਦੇ ਹੋ, ਮੈਸੇਜ ਕਰ ਸਕਦੇ ਹੋ ਜੀ। ਇਸੇ ਤਰ੍ਹਾਂ ਸਾਡੇ YouTube channel ਤੇ Facebook page ਨੂੰ ਜ਼ਰੂਰ ਫੋਲੋ, subscribe ਕਰਨਾ ਤਾਂ ਕਿ ਸਾਡੀਆਂ ਆਉਣ ਵਾਲੀਆਂ ਵੀਡੀਓ ਜਲਦ ਤੋਂ ਜਲਦ ਤੁਹਾਡੇ ਤੱਕ ਪਹੁੰਚ ਸਕਣ। ਤੇ ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਧੰਨਵਾਦ ਜੀ।